ਪਿੰਡ ਬਰਮਾਲੀਪੁਰ ਦੇ ਮੌਜੂਦਾ ਸਰਪੰਚ ਕਰਮਜੀਤ ਸਿੰਘ ਤੂਰ ਦੀ ਅਗਵਾਈ ਹੇਠ ਗ੍ਰਾਮ ਪੰਚਾਇਤ, ਸਮੂਹ ਨਗਰ ਨਿਵਾਸੀਆਂ, ਐਨਆਰਆਈ ਭਰਾਵਾਂ ਦੇ ਸਹਿਯੋਗ ਦੇ ਨਾਲ ਅਤੇ ਹਲਕਾ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਦੇ ਦਿਸ਼ਾ ਨਿਰਦੇਸ਼ਾਂ ਤੇ ਪਿੰਡ ਦੇ ਵਿੱਚ ਟੋਭਿਆਂ ਦੀ ਸਫਾਈ ਦਾ ਕਾਰਜ ਜੰਗੀ ਪੱਧਰ ਤੇ ਸ਼ੁਰੂ ਕਰ ਦਿੱਤੇ ਗਏ ਹਨ। ਇਸ ਮੌਕੇ ਗੱਲਬਾਤ ਕਰਦਿਆਂ ਮੌਜੂਦਾ ਸਰਪੰਚ ਕਰਮਜੀਤ ਸਿੰਘ ਤੂਰ ਨੇ ਕਿਹਾ ਕਿ ਇਹ ਸਾਰਾ ਪਿੰਡ ਬਰਮਾਲੀਪੁਰ ਮੇਰਾ ਆਪਣਾ ਘਰ ਹੈ ਅਤੇ ਘਰ ਦੀ ਸਫਾਈ ਕਰਨਾ ਮੇਰਾ ਮੁੱਢਲਾ ਫਰਜ਼ ਹੈ। ਉਹਨਾਂ ਕਿਹਾ ਕਿ ਮੈਨੂੰ ਆਪਣੇ ਘਰ ਦੀ ਸਫਾਈ ਦੇ ਵਿੱਚ ਕੂੜਾ ਕਰਕਟ ਚੁੱਕਣ ਦਾ ਕੰਮ ਕਰਨ ਵਿੱਚ ਕੋਈ ਸੰਗ ਨਹੀਂ ਹੈ। ਉਹਨਾਂ ਕਿਹਾ ਕਿ ਪਿੰਡ ਦੇ ਵੱਡੇ ਟੋਭੇ ਦੇ ਵਿੱਚ ਸੀਚੇਵਾਲ ਸਕੀਮ ਤਹਿਤ ਤਿੰਨ ਖੂਹ ਬਣਾਏ ਜਾਣਗੇ ਅਤੇ ਪਾਣੀ ਨੂੰ ਖੇਤਾਂ ਦੀ ਸਿੰਚਾਈ ਲਈ ਵਰਤਿਆ ਜਾਵੇਗਾ। ਛੱਪੜੀ ਨੂੰ ਪਾਰਕ ਦਾ ਰੂਪ ਦਿੱਤਾ ਜਾਵੇਗਾ। ਉਹਨਾਂ ਇਹ ਵੀ ਕਿਹਾ ਕਿ ਉਹ ਸਿੱਖਿਆ, ਸਿਹਤ ਸਹੂਲਤਾਂ ਅਤੇ ਪਿੰਡ ਦੇ ਗਰਾਊਂਡਾਂ ਦੇ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦੇ ਰਹੇ ਨੇ। ਉਹਨਾਂ ਇਹਨਾਂ ਸਾਰੇ ਉਪਰਾਲਿਆਂ ਦੇ ਲਈ ਸਹਿਯੋਗ ਦੇਣ ਵਾਲੇ ਨਗਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਸਰਪੰਚ ਸਾਹਿਬ, ਪਹਿਲਾਂ ਵੱਡੇ ਟੋਭੇ ਦੇ ਕਾਰਜ ਚੱਲ ਰਹੇ ਸੀ, ਹੁਣ ਜਿਹੜਾ ਪੈਲ ਨੂੰ ਟੋਭਾ ਜਾ ਰਿਹਾ, ਇਸ ਦੇ ਵਿਕਾਸ ਕਾਰਜ ਚਲਾਏ ਜਾ ਰਹੇ ਨੇ, ਤੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਵੱਡੇ ਟੋਭੇ ਤੋਂ ਬਾਅਦ ਵਿੱਚ ਅਸੀਂ ਜਿਹੜਾ ਪੈਲ ਵਾਲਾ ਟੋਭਾ, ਇਹਦੀ ਸਫਾਈ ਦੇ ਕਾਰਜ ਅਸੀਂ ਸ਼ੁਰੂ ਕਰਤੇ। ਤਕਰੀਬਨ ਦੋ ਚਾਰ ਘੰਟੇ ਵਿੱਚ ਇਹਦਾ ਪਾਣੀ ਜਿਹੜਾ ਹੈਗਾ ਉਹ ਖਤਮ ਹੋ ਜਾਊਗਾ ਤੇ ਉਸ ਤੋਂ ਬਾਅਦ ਫਿਰ ਇਹਨੂੰ ਜਦੋਂ ਸੁੱਕ ਜਾਊਗਾ, ਫਿਰ ਇਹਦੀ ਪਟਾਈ ਦੇ ਕਾਰਜ ਸ਼ੁਰੂ ਕਰਾਂਗੇ।
ਜਿਹੜਾ ਵੱਡੇ ਟੋਭੇ ਦੀ ਜਿਹੜੀ, ਉਹਦੇ ਵਿੱਚ ਕਿਹੜੀ ਸਕੀਮ ਲਾਗੂ ਕੀਤੀ ਜਾ ਰਹੀ ਆ?
ਵੱਡੇ ਟੋਭੇ ਦੇ ਵਿੱਚ ਅਸੀਂ ਸੀਚੇਵਾਲ ਮਾਡਲ ਲਾ ਰਹੇ ਹਾਂ, ਉਹਦੇ ਵਿੱਚ ਪਟਾਈ ਦਾ ਕੰਮ ਚੱਲ ਰਿਹਾ ਤੇ ਉਹਦੇ ਨਾਲ ਨਾਲ ਛੱਪੜ ਦੇ ਵਿੱਚ ਅਸੀਂ ਪਾਰਕ ਬਣਾਉਣ ਦੀ ਤਿਆਰੀ ਕਰ ਰਹੇ ਹਾਂ ਤੇ ਉਹਦੇ ਵਿੱਚ ਅਸੀਂ ਮਿੱਟੀ ਵਗੈਰਾ ਪਾ ਰਹੇ ਹਾਂ।
ਜਦੋਂ ਹੁਣ ਟੋਭਿਆਂ ਦੇ ਵਿਕਾਸ ਚੱਲ ਰਿਹਾ ਤੇ ਹੋਰ ਵੀ ਤਿੰਨ ਚਾਰ ਟੋਭੇ ਨੇ, ਉਹਨਾਂ ਬਾਰੇ ਤੁਹਾਡੇ ਕੀ ਵਿਚਾਰ ਨੇ?
ਇਹ ਪੈਲ ਵਾਲੇ ਟੋਭੇ ਤੋਂ ਬਾਅਦ ਅਸੀਂ ਜਿਹੜਾ ਆਪਣਾ ਬਾਬਾ ਕਾਲਾ ਮਹਿਲ ਜੀ ਦੇ ਰਸਤੇ ਨੂੰ ਜਾਂਦਾ ਇੱਕ ਟੋਭਾ ਸੀ, ਉਹਦੀ ਵੀ ਹੁਣ ਇਸ ਤੋਂ ਬਾਅਦ ਉਹਦਾ ਪਾਣੀ ਕੱਢਾਂਗੇ ਤੇ ਫਿਰ ਉਹਦੀ ਵੀ ਪਟਾਈ ਕਰਾਵਾਂਗੇ। ਤੇ ਉਸ ਤੋਂ ਬਾਅਦ ਜਿਹੜਾ ਸ਼ਮਸ਼ਾਨ ਘਾਟ ਦੇ ਪਿਛਲੇ ਪਾਸੇ ਇੱਕ ਟੋਭਾ ਹੈਗਾ, ਉਹਦੀ ਵੀ ਅਸੀਂ ਪਾਣੀ ਕੱਢ ਕੇ ਉਹਦੀ ਵੀ ਪਟਾਈ ਕਰਾਵਾਂਗੇ।
ਸਰਪੰਚ ਸਾਹਿਬ, ਟੋਭਿਆਂ ਦੀ ਸਫਾਈ ਤੇ ਪਟਾਈ ਤੇ ਇਹ ਵਿਕਾਸ ਤੋਂ ਇਲਾਵਾ ਹੋਰ ਪਿੰਡ ਦੇ ਵਿੱਚ ਕਿਹੜੇ ਵਿਕਾਸ ਕਾਰਜ ਆਰੰਭੇ ਜਾ ਰਹੇ ਨੇ?
ਇਹ ਟੋਭਿਆਂ ਤੋਂ ਬਾਅਦ ਬਾਅਦ ਵਿੱਚ ਅਸੀਂ ਨਾ ਇੱਕ ਇੱਕ ਹੋਰ ਸਕੀਮ ਲੈ ਕੇ ਆ ਰਹੇ ਹਾਂ, ਜਿਹਦੇ ਤਹਿਤ ਅਸੀਂ ਘਰ ਘਰ ਡਸਟਬਿਨ ਵਗੈਰਾ ਰੱਖਾਂਗੇ ਤੇ ਪ੍ਰੋਪਰ ਉਹਦਾ ਇੱਕ ਪੂਰਾ ਵਧੀਆ ਉਹਨੂੰ ਤਰੀਕੇ ਨਾਲ ਰੱਖਾਂਗੇ ਤੇ ਡਸਟਬਿਨ ਉਹ ਸਾਡਾ ਇੱਕ ਮੁਲਾਜ਼ਮ ਰੱਖਾਂਗੇ ਅਸੀਂ ਪਿੰਡ ਵੱਲੋਂ ਤੇ ਉਹ ਚੱਕ ਕੇ ਉਹਨੂੰ ਡੰਪ ਕਰਿਆ ਕਰਾਂਗੇ ਤੇ ਡੰਪ ਕਰਨ ਤੋਂ ਬਾਅਦ ਉਹਦਾ ਜਿਹੜਾ ਹੈਗਾ ਟਰੀਟਮੈਂਟ ਕਰਕੇ ਉਹਨੂੰ ਤੇ ਉਹਦੀ ਖਾਦ ਬਣਾ ਕੇ ਫਿਰ ਉਹਨੂੰ ਆਪਣੇ ਹੀ ਖੇਤਾਂ 'ਚ ਅਸੀਂ ਲੈ ਕੇ ਆਵਾਂਗੇ।
ਜਿਸ ਤਰ੍ਹਾਂ ਪੰਜਾਬ ਸਰਕਾਰ ਬੜੀ ਉਪਰਾਲੇ ਕਰ ਰਹੀ ਆ ਸਿੱਖਿਆ ਨੂੰ ਲੈ ਕੇ, ਨਸ਼ਿਆਂ ਦੇ ਵਿਰੁੱਧ, ਤੇ ਗਰਾਊਂਡਾਂ ਦੀ ਨੁਹਾਰ ਬਦਲੀ ਜਾ ਰਹੀ ਆ, ਸਿੱਖਿਆ ਦੇ ਖੇਤਰ ਵਿੱਚ ਤੁਹਾਡੀਆਂ ਕੀ ਉਪਲਬਧੀਆਂ ਹੋਣ ਜਾ ਰਹੀਆਂ ਨੇ?
ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਸਾਡੇ ਹਲਕੇ ਦੇ ਐਮਐਲਏ ਸਰਦਾਰ ਇੰਜੀਨੀਅਰ ਮਨਿੰਦਰ ਸਿੰਘ ਗਿਆਸਪੁਰਾ ਜੀ, ਲਗਾਤਾਰ ਅਸੀਂ ਲੱਗੇ ਹੋਏ ਹਾਂ ਸਿੱਖਿਆ ਦੇ ਖੇਤਰ ਤੇ ਤੇ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚੱਲਦੀ ਆ, ਬਹੁਤ ਜ਼ਿਆਦਾ ਸ਼ਲਾਘਾਯੋਗ ਆ ਉਹ ਤੇ ਲਗਾਤਾਰ ਇਸ ਉਹ ਤੇ ਕੰਮ ਹੋ ਰਿਹਾ।
ਸਕੂਲ ਦੀ ਤੁਹਾਡੀ ਕੀ ਕੀ ਸਮੱਸਿਆਵਾਂ ਨੇ ਤੁਹਾਡੇ ਸਕੂਲ ਦੀਆਂ?
ਸਕੂਲ ਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਸਾਨੂੰ ਕਮਰਿਆਂ ਦੀ ਘਾਟ ਸੀਗੀ, ਉਹ ਦੋ ਆਲਰੇਡੀ ਅਸੀਂ ਬਣਾਤੇ ਤੇ ਮਿਡਲ ਸਕੂਲ 'ਚ ਜਿੱਦਾਂ ਹੁਣ ਵਾਸ਼ਰੂਮ ਬਣਨੇ ਵਾਲੇ ਨੇ, ਉਹ ਸਾਨੂੰ ਆਈ ਆ ਮੈਡਮਾਂ ਨੇ ਸਾਨੂੰ ਲਿਖ ਕੇ ਭੇਜਿਆ ਵੀ ਇਦਾਂ ਸਾਨੂੰ ਸਕੂਲ 'ਚ ਹੋਣੇ ਵਾਲਾ, ਤੇ ਉਹ ਵੀ ਅਸੀਂ ਉਦੋਂ ਵੀ ਤਿਆਰ ਕਰਾ ਰਹੇ ਹਾਂ ਤੇ ਪਲਾਸਟਰ ਵਗੈਰਾ ਤੇ ਬਿਜਲੀ ਦੀਆਂ ਤਾਰਾਂ ਪਵਾ ਕੇ ਬਕਾਇਦਾ ਸਾਰੀ ਲਾਈਟ ਹੈਗੀ ਆ ਜੋ, ਉਹ ਵੀ ਅਸੀਂ ਉੱਥੇ ਪ੍ਰੋਪਰ ਸਾਰਾ ਸਿਸਟਮ ਨਾਲ ਉਹਨੂੰ ਤਿਆਰ ਕਰਵਾ ਰਹੇ ਹਾਂ।
ਪ੍ਰਾਇਮਰੀ ਸਕੂਲ ਨੇ ਜਾਂ ਛੋਟੇ ਬੱਚੇ ਨੇ, ਉਹਨਾਂ ਦੇ ਲਈ ਕੋਈ ਇੱਥੇ ਐਜੂਕੇਸ਼ਨ ਮੁਹੱਈਆ ਕਰਵਾਈ ਜਾ ਰਹੀ ਆ?
ਹਾਂਜੀ, ਪ੍ਰਾਇਮਰੀ ਸਕੂਲ ਲਈ ਸਾਰਾ ਪ੍ਰੋਪਰ ਅਸੀਂ ਉੱਥੇ ਟਾਈਮ ਟੂ ਟਾਈਮ ਜੋ ਵੀ ਸਾਨੂੰ ਮੁਸ਼ਕਲ ਆਉਂਦੀ ਆ, ਅਸੀਂ ਉਹਨੂੰ ਹੱਲ ਕਰਦੇ ਹਾਂ ਨਾਲ ਦੀ ਨਾਲ।
ਕੋਈ ਨਵਾਂ ਆਂਗਣਵਾੜੀ?
ਹਾਂ, ਆਂਗਣਵਾੜੀ ਵੀ ਅਸੀਂ ਉਹਦੇ ਲਈ ਅਸੀਂ ਆਂਗਣਵਾੜੀ ਵੀ ਇੱਕ ਤਿਆਰ ਕਰੀ ਹੈ ਛੋਟੇ ਬੱਚਿਆਂ ਲਈ ਤੇ ਉਹਦਾ ਹੁਣ ਉਹਨੂੰ ਜਿਸ ਤਰ੍ਹਾਂ ਉਹਨੂੰ ਪੇਂਟ ਹੋਣ ਤੋਂ ਰਹਿੰਦਾ, ਪੇਂਟ ਕਰਵਾ ਕੇ ਤੇ ਉਹਨੂੰ ਫਿਰ ਆਂਗਣਵਾੜੀ ਲਈ ਅਸੀਂ ਉਹਨੂੰ ਪ੍ਰੋਪਰ ਚਾਲੂ ਕਰਾਂਗੇ।
ਸਰਪੰਚ ਸਾਹਿਬ, ਦੇਖਿਆ ਗਿਆ ਕਿ ਵੀ ਮਤਲਬ ਤੁਸੀਂ ਆਪ ਕੰਮ ਕਰ ਰਹੇ ਹੋ, ਆਪ ਜਿਹੜਾ ਕੂੜਾ ਉਹ ਵੀ ਪਰੇ ਕਰ ਰਹੇ ਹੋ, ਪਾਣੀ ਨੂੰ ਵੀ ਤੁਸੀਂ ਆਪ ਪਰਲੇ ਪਰਲੇ ਪਾਸੇ ਲੈ ਕੇ ਜਾ ਰਹੇ ਹੋ, ਆਪ ਕੰਮ ਕਰ ਰਹੇ ਹੋ, ਤੇ ਜਿਹੜੀਆਂ ਹੋਰ ਪੰਚਾਇਤਾਂ ਨੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਪੰਚਾਇਤਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਆ ਵੀ ਆਪਣੇ ਨੂੰ ਹੁਣ ਆਪਾਂ ਨੂੰ ਪੰਜ ਸਾਲ ਮਿਲੇ ਨੇ ਤੇ ਆਪਾਂ ਨੂੰ ਇਹਨਾਂ ਪੰਜ ਸਾਲਾਂ 'ਚ ਕਮ ਸੇ ਕਮ ਇੰਨਾ ਕੁ ਕੰਮ ਕਰਨਾ ਚਾਹੀਦਾ ਕਿ ਆਉਣੇ ਵਾਲੀਆਂ ਆਪਣੀਆਂ ਨਸਲਾਂ ਆਪਾਂ ਨੂੰ ਯਾਦ ਰੱਖ ਸਕਣ। ਰਹੀ ਗੱਲ ਮੇਰੀ ਵੀ ਮੈਂ ਪਿੰਡ 'ਚ ਆਪ ਕੰਮ ਕਰ ਰਿਹਾ ਜਾਂ ਕੂੜਾ ਕਰਕਟ ਇੱਧਰ ਜਾਂ ਪਾਣੀ ਉੱਧਰ, ਦੇਖੋ ਮੈਂ ਆਪਣੇ ਪਿੰਡ ਨੂੰ ਮੈਂ ਆਪਦਾ ਘਰ ਸਮਝ ਰਿਹਾ ਤੇ ਆਪਦੇ ਘਰ ਨੂੰ ਸਾਫ਼ ਕਰਨਾ ਆਪਣਾ ਫਰਜ਼ ਆ। ਸੋ ਮੈਨੂੰ ਨਹੀਂ ਲੱਗਦਾ ਕੋਈ ਇਹ ਸ਼ਰਮ ਵਾਲੀ ਗੱਲ ਆ ਕਿ ਮੈਂ ਇਹ ਕੰਮ ਕਰ ਰਿਹਾ, ਕਿਉਂਕਿ ਮੈਂ ਆਪਣਾ ਘਰ, ਮਤਲਬ ਆਪਣਾ ਪਿੰਡ ਜਿਹਨੂੰ ਮੈਂ ਆਪਦਾ ਘਰ ਸਮਝਦਾ, ਇਹ ਇਹ ਮੈਂ ਉਹਨੂੰ ਸਾਫ਼ ਕਰਨ ਲਈ ਲੱਗਿਆ ਹੋਇਆ ਤੇ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਣੇ ਪਿੰਡ ਨੂੰ ਆਪਾਂ ਆਪ ਸਾਫ਼ ਕਰੀਏ।
ਸਰ, ਵਿਕਾਸ ਨੂੰ ਲੈ ਕੇ ਤੁਹਾਨੂੰ ਪਿੰਡ ਨਗਰ ਵੱਲੋਂ ਕਿੱਦਾਂ ਦਾ ਸਹਿਯੋਗ ਮਿਲ ਰਿਹਾ?
ਵਿਕਾਸ ਨੂੰ ਲੈ ਕੇ ਨਗਰ ਵੱਲੋਂ ਪੂਰਾ ਸਹਿਯੋਗ ਮਿਲ ਰਿਹਾ, ਖਾਸ ਕਰਕੇ ਐਨ ਆਰ ਆਈ ਭਰਾਵਾਂ ਵੱਲੋਂ ਪੈਸੇ ਦੀ ਵੀ ਮਦਦ ਆ ਰਹੀ ਹੈ ਸਾਨੂੰ ਤੇ ਹੌਸਲਾ ਅਫਜ਼ਾਈ ਵੀ ਹੋ ਰਹੀ ਆ ਤੇ ਟਾਈਮ ਟੂ ਟਾਈਮ ਸਾਡੇ ਨਾਲ ਫੋਨ ਤੇ ਬਾਤਚੀਤ ਗੱਲਬਾਤ ਕਰਕੇ ਸਾਰਾ ਪਿੰਡ ਦਾ ਜੋ ਹੈਗੀ ਆ ਸਾਡੇ ਤੋਂ ਟਾਈਮ ਟੂ ਟਾਈਮ ਪੁੱਛਦੇ ਰਹਿੰਦੇ ਨੇ ਕਿੱਦਾਂ ਵਿਕਾਸ ਚੱਲਦੇ ਨੇ ਜਾਂ ਕੀ ਆ, ਜੋ ਵੀ ਪ੍ਰੋਬਲਮ ਆਉਂਦੀ ਆ ਸਾਡੀ ਐਨ ਆਰ ਆਈ ਭਰਾਵਾਂ ਨੂੰ ਦੱਸਦੇ ਆ ਤੇ ਨਾਲ ਦੀ ਨਾਲ ਸੋਲਵ ਹੋ ਜਾਂਦੀ ਆ।
ਸਫਾਈ ਨੂੰ ਲੈ ਕੇ ਪਿੰਡ ਦੇ ਨਗਰ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸਫਾਈ ਨੂੰ ਲੈ ਕੇ ਅਸੀਂ ਇੱਕ ਇਹ ਬੇਨਤੀ ਕਰਨੀ ਚਾਹੁੰਦੇ ਹਾਂ, ਜਿੱਦਾਂ ਹੁਣ ਅਸੀਂ ਟੋਭਿਆਂ ਦੀ ਪਟਾਈ ਕਰ ਰਹੇ ਹਾਂ, ਜਿਹੜਾ ਪਾਣੀ ਆ ਥੋੜ੍ਹਾ ਸੰਜਮ ਨਾਲ ਵਰਤਣ ਤੇ ਜਿੰਨੀ ਕੁ ਉਹਨਾਂ ਨੂੰ ਲੋੜ ਆ ਓਨਾ ਕੁ ਪਾਣੀ ਵਰਤ ਕੇ ਟੂਟੀਆਂ ਬੰਦ ਕਰ ਦੇਣ, ਕਿਉਂਕਿ ਜਦੋਂ ਅਸੀਂ ਪਾਣੀ ਕੱਢਦੇ ਹਾਂ ਤਾਂ ਅਗਲੇ ਦਿਨ ਦੇਖਦੇ ਹਾਂ ਕਿ ਪਾਣੀ ਉੱਥੇ ਓਨਾ ਹੀ ਫੇਰ ਹੋ ਜਾਂਦਾ, ਸੋ ਇਹਦੇ ਕਰਕੇ ਬਹੁਤ ਪ੍ਰੋਬਲਮ ਆਉਂਦੀ ਆ। ਤੇ ਦੂਜੇ ਨੰਬਰ ਤੇ ਜਿਹੜੇ ਆਪਾਂ ਲਿਫਾਫੇ ਵਗੈਰਾ ਸੁੱਟਦੇ ਹਾਂ ਟੋਭਿਆਂ ਦੇ ਵਿੱਚ, ਇਹ ਥੋੜਾ ਜਿਹਾ ਉਹਨਾਂ ਤੋਂ ਗੁਰੇਜ਼ ਕਰਨ ਤਾਂ ਕਿ ਆਪਣੇ ਟੋਭੇ ਸਾਫ਼ ਸੁਥਰੇ ਰਹਿ ਸਕਣ।
ਜਿਸ ਤਰ੍ਹਾਂ ਸੀਵਰੇਜ ਵੀ ਕਈ ਵਾਰ ਬੰਦ ਆਉਂਦੀ ਹੈ ਜੀ, ਨਾਲ ਨਾਲ ਇਹਦਾ ਵੀ ਕਾਰਜ ਕੀਤੇ ਜਾ ਰਹੇ ਨੇ?
ਹਾਂਜੀ, ਸੀਵਰੇਜ ਦਾ ਵੀ ਕਾਰਜ ਨਾਲ ਦੀ ਨਾਲ ਅਸੀਂ ਕਰ ਰਹੇ ਹਾਂ। ਸੀਵਰੇਜ ਦੇ ਵਿੱਚ ਜਿੱਦਾਂ ਹੁਣ ਇਹ ਸਾਰਾ ਸੀਵਰੇਜ ਅਸੀਂ ਆਲਰੇਡੀ ਸਾਫ਼ ਤਕਰੀਬਨ ਹੋਏ ਚੁੱਕੇ ਨੇ, ਜਿਹੜਾ ਰਹਿੰਦਾ ਮਾੜਾ ਮੋਟਾ ਉਹਨੂੰ ਵੀ ਅਸੀਂ ਸਾਫ਼ ਕਰਵਾਉਣ ਤੇ ਲੱਗੇ ਹੋਏ ਹਾਂ।
ਕੀ ਕਈ ਟੋਭਿਆਂ ਨੂੰ ਬੰਦ ਕਰਕੇ ਜਾਂ ਪੂਰ ਕੇ ਕੋਈ ਪਾਰਕਾਂ ਦਾ ਵੀ ਆਯੋਜਨ ਕੀਤਾ ਜਾ ਰਿਹਾ, ਬਣਾਏ ਜਾ ਰਹੇ ਨੇ?
ਹਾਂਜੀ, ਪਿੰਡ ਵਿੱਚੋਂ ਪਿੰਡ ਵਿੱਚ ਇੱਕ ਜਿਹੜਾ ਆਪਣਾ ਪਿੰਡ ਦੇ ਵਿਚਕਾਰ ਇੱਕ ਛੋਟਾ ਟੋਭਾ ਸੀਗਾ, ਉਹਨੂੰ ਬੰਦ ਕਰਕੇ ਅਸੀਂ ਉੱਥੇ ਪਾਰਕ ਵਗੈਰਾ ਇੱਕ ਹਾਲ ਬਣਾਉਣ ਦੀ ਸਕੀਮ ਦੇ ਵਿੱਚ ਆ। ਆਉਣ ਵਾਲੇ ਟਾਈਮ 'ਚ ਅਸੀਂ ਉੱਥੇ ਹਾਲ ਬਣਾਵਾਂਗੇ, ਜਿਸ ਦੇ ਵਿੱਚ ਲੋਕ ਆਪਣੇ ਜਿਹੜੇ ਪ੍ਰੋਗਰਾਮ ਕਰਦੇ ਨੇ ਬੜੇ ਸਸਤੇ ਤਰੀਕੇ ਨਾਲ। ਜਿੱਦਾਂ ਹੁਣ ਆਪਾਂ ਕਿਤੇ ਬਾਹਰ ਕਿਤੇ ਹਾਲ ਬੁੱਕ ਕਰਾਉਂਦੇ ਆ ਕਿ ਲੱਖ ਲੱਖ ਦੋ ਦੋ ਲੱਖ ਰੁਪਇਆ ਲੱਗ ਜਾਂਦਾ, ਤੇ ਉਹ ਹਾਲ ਇਦਾਂ ਦਾ ਹਾਲ ਤਿਆਰ ਕਰਾਂਗੇ ਕਿ ਪਿੰਡ ਦੇ ਵਿੱਚ ਸਾਡਾ ਉਹੀ ਲੱਖ ਰੁਪਏ ਵਾਲਾ ਖਰਚਾ ਪੰਜ ਸੱਤ ਹਜ਼ਾਰ 'ਚ ਹੋ ਜਾਇਆ ਕਰੂਗਾ।
ਜਿੱਥੇ ਪੂਰਤੀ ਕੀਤੀ ਜਾ ਰਹੀ ਹੈ ਟੋਭਿਆਂ ਦੀ, ਉੱਥੇ ਕੋਈ ਹੋਰ ਪਾਣੀ ਦੇ ਵਿਕਾਸ ਦੇ ਲਈ ਪ੍ਰੋਗਰਾਮ ਉਲੀਕੇ ਜਾ ਰਹੇ ਨੇ?
ਹਾਂਜੀ, ਹੁਣ ਜਿਵੇਂ ਵੱਡਾ ਟੋਭੇ ਅਸੀਂ ਕਰਿਆ, ਉਹਦੇ ਵਿੱਚ ਅਸੀਂ ਸੀਚੇਵਾਲ ਮਾਡਲ ਲਾ ਰਹੇ ਹਾਂ।